ਅੰਦਰ ਬਹੁਤ ਸਾਰੀ ਰੌਸ਼ਨੀ ਹੈ, ਪਰ ਅਸੀਂ ਇਸ ਦੇ ਉੱਪਰ ਬਹੁਤ ਸਾਰਾ ਬੇਲੋੜਾ ਕੂੜਾ ਢੇਰ ਕਰ ਦਿੰਦੇ ਹਾਂ। ਬੇਲੋੜੀਆਂ ਚੀਜ਼ਾਂ, ਵਿਚਾਰ, ਲੋਕ ਸਭ ਸਾਡੇ ਮਨਾਂ ਨੂੰ ਭਰ ਦਿੰਦੇ ਹਨ। ਇਸ ਦੇ ਹੇਠਾਂ ਜੋ ਰੌਸ਼ਨੀ ਹੈ, ਉਹ ਪੂਰੀ ਤਰ੍ਹਾਂ ਖਤਮ ਹੋ ਗਈ ਹੈ। ਦੀਵਾਲੀ ਤੇ ਉਸ ਸਾਰੇ ਕੂੜੇ ਨੂੰ ਸਾਫ਼ ਕਰੋ। ਇਹ ਕੂੜੇ ਨੂੰ ਸਾਫ਼ ਕਰਨ ਦਾ ਅਰਥ ਹੈ ਤਾਂ ਜੋ ਅੰਦਰਲੀ ਰੌਸ਼ਨੀ ਆਪਣੇ ਆਪ ਪ੍ਰਗਟ ਹੋ ਸਕੇ। ਜੇਕਰ ਤੁਸੀਂ ਕੂੜੇ ਨੂੰ ਨਹੀਂ ਹਟਾਉਂਦੇ ਅਤੇ ਫਿਰ ਇੱਕ ਦੀਵਾ ਨਹੀਂ ਜਗਾਉਂਦੇ, ਤਾਂ ਕੀ ਮਤਲਬ ਹੈ? ਤੁਹਾਨੂੰ ਵਾਧੂ ਰੋਸ਼ਨੀ ਦੀ ਲੋੜ ਨਹੀਂ ਹੈ। ਰੋਸ਼ਨੀ ਪਹਿਲਾਂ ਹੀ ਅੰਦਰ ਮੌਜੂਦ ਹੈ। ਤੁਹਾਨੂੰ ਸਿਰਫ ਇਸ ਦੇ ਉੱਪਰੋਂ ਗੰਦਗੀ ਹਟਾਉਣ ਦੀ ਲੋੜ ਹੈ। ਆਪਣੀ ਜ਼ਿੰਦਗੀ ਵਿੱਚੋਂ ਗੰਦਗੀ ਹਟਾਓ। ਇਹ ਦੀਵਾਲੀ ਦਾ ਸੰਦੇਸ਼ ਹੈ। ਅਤੇ ਜਦੋਂ ਤੁਸੀਂ ਦੇਖਦੇ ਹੋ ਕਿ ਅੰਦਰੋਂ ਰੌਸ਼ਨੀ ਉੱਠ ਗਈ ਹੈ,
ਕਿ ਤੁਸੀਂ ਪ੍ਰਕਾਸ਼ਮਾਨ ਹੋ ਗਏ ਹੋ, ਤਾਂ ਬਾਹਰ ਵੀ ਇੱਕ ਦੀਵਾ ਜਗਾਓ। ਬਾਹਰ ਦਾ ਦੀਵਾ ਤੁਹਾਨੂੰ ਇਹ ਦੱਸਣ ਲਈ ਇੱਕ ਸੰਕੇਤ ਹੋਵੇਗਾ ਕਿ ਅੰਦਰ ਦੀਵਾ ਜਗ ਰਿਹਾ ਹੈ। ਪਹਿਲਾਂ ਅੰਦਰ ਦੀਵਾ ਜਗਾਓ। ਹੁਣ ਤੁਹਾਡੇ ਮਨ ਵਿੱਚ, ਤੁਹਾਡੇ ਜੀਵਨ ਵਿੱਚ ਜੋ ਵੀ ਹੈ, ਉਸ ਨੂੰ ਹਟਾਉਣ ਦਾ ਪ੍ਰਣ ਕਰੋ, ਜੋ ਉੱਥੇ ਨਹੀਂ ਹੋਣਾ ਚਾਹੀਦਾ, ਪਰ ਉੱਥੇ ਹੈ। ਇਹ ਦੀਵਾਲੀ ਦਾ ਅਰਥ ਹੈ।
ਹਰ ਦੀਵਾਲੀ ਆਪਣੀ ਜ਼ਿੰਦਗੀ ਵਿੱਚੋਂ ਕੁਝ ਬੇਕਾਰ, ਜ਼ਹਿਰੀਲੀਆਂ, ਦੂਸ਼ਿਤ, ਬੇਲੋੜੀਆਂ ਚੀਜ਼ਾਂ ਨੂੰ ਹਟਾ ਦਿਓ। ਤੁਹਾਡੀ ਦੀਵਾਲੀ ਸਾਰਥਕ ਹੋਵੇਗੀ, ਤੁਹਾਡਾ ਮਨ ਰੌਸ਼ਨ ਹੋਵੇਗਾ।